ਸਵਾਗਤ ਹੈ ਬਾਈ ਜੀ ਤੁਹਾਡੇ ਸਾਰਿਆਂ ਦਾ ਅੱਜ ਦੇ ਇੱਕ ਹੋਰ ਅੱਜ ਦੀ ਇੱਕ ਹੋਰ ਨਵੀਂ ਵੀਡੀਓ ਦੇ ਵਿੱਚ। ਅੱਜ ਆਪਾਂ ਗੱਲ ਕਰਾਂਗੇ ਸਿਆਲ ਦੇ ਅਮਰੂਦ ਦੇ ਬਾਰੇ, ਜਿਹੜਾ ਹੁਣ ਸਿਆਲ ਦੀ ਫਸਲ ਹੈ, ਸਿਆਲ ਦੀ ਖੇਤੀ ਜਿਹਨੂੰ ਆਪਾਂ ਕਹਿ ਸਕਦੇ ਹਾਂ, ਅਮਰੂਦ ਦੀ ਪੈਦਾਵਾਰ, ਹਨਾ। ਸਿਆਲ ਦੇ ਵਿੱਚ ਤਾਂ ਬਹੁਤ ਵੱਡੇ ਹਾਈ ਲੈਵਲ ਤੇ ਪੌਦਿਆਂ ਨੂੰ ਜਿਹੜਾ ਅਮਰੂਦ ਹੈ ਉਹ ਲੱਗਿਆ ਹੋਇਆ ਆ। ਤੁਸੀਂ ਦੇਖ ਸਕਦੇ ਹੋ, ਮੈਂ ਇੱਕ ਇਹ ਪੰਜਾਬ ਦੀ ਵੀਡੀਓ ਆ ਤੇ ਬਾਈ ਨੇ ਤਿੰਨ ਕਿੱਲਿਆਂ ਦੇ ਵਿੱਚ ਅਮਰੂਦ ਦੀ ਖੇਤੀ ਹੈ ਜਿਹੜੀ, ਅਮਰੂਦ ਦੀ ਖੇਤੀ ਕਰਦਾ ਤਿੰਨ ਕਿੱਲਿਆਂ ਦੇ ਵਿੱਚ। ਤੇ ਬਾਈ ਜੀ ਤਿੰਨ ਸਾਲ ਦੇ ਇਹ ਬੂਟੇ ਨੇ ਤੇ ਤਿੰਨ ਸਾਲ ਦੇ ਬੂਟਿਆਂ ਦਾ ਅਮਰੂਦ ਦੇਖੋ ਤੁਸੀਂ, ਕਿੱਡਾ ਮੋਟਾ ਮੋਟਾ ਅਮਰੂਦ ਲੱਗਿਆ ਹੋਇਆ। ਤੇ ਬਾਈ ਅਮਰੂਦ ਤੋੜਦੇ ਪਏ ਆ। ਇਹ ਬਾਈ ਯੂਪੀ ਤੋਂ ਆ ਕੇ ਬਾਈ ਜੀ ਪੰਜਾਬ ਦੇ ਵਿੱਚ ਆ ਕੇ ਅਮਰੂਦਾਂ ਦੀ, ਫਰੂਟ ਦੀ ਖੇਤੀ ਕਰ ਰਹੇ ਨੇ। ਤਾਂ ਤੁਸੀਂ ਹਿਸਾਬ ਲਾ ਲਓ ਯਾਰ, ਯੂਪੀ ਤੋਂ ਆ ਕੇ ਬੰਦੇ ਖੇਤੀ ਕਰ ਰਹੇ ਨੇ, ਹਨਾ। ਤਾਂ ਮੈਂ ਬਾਈ ਨਾਲ ਗੱਲ ਕੀਤੀ ਵੀ ਇਹ ਮੰਡੀ ਦਾ ਜਿਹੜਾ ਪ੍ਰਾਈਜ਼ ਅਮਰੂਦਾਂ ਦਾ, ਉਹ ਕੀ ਰੇਟ ਲੱਗਦਾ, ਮੰਡੀ ਦਾ ਜਿਹੜਾ ਰੇਟ ਹੈ। ਤਾਂ ਬਾਈ ਨੇ ਮੈਨੂੰ ਦੱਸਿਆ ਤੀਹ ਤੋਂ ਪੈਂਤੀ ਰੁਪਏ ਕਿਲੋ ਜਿਹੜਾ ਮੰਡੀ ਦਾ ਰੇਟ ਹੈ ਅਮਰੂਦ ਦਾ। ਆਹ ਦੇਖੋ, ਪਹਿਲਾਂ ਅਮਰੂਦ ਚੈੱਕ ਕਰੋ, ਕਿੱਡਾ ਕਿੱਡਾ ਮੋਟਾ ਅਮਰੂਦ ਹੈ। ਪੈਂਤੀ ਤੀਹ ਤੋਂ ਪੈਂਤੀ ਰੁਪਏ ਕਿਲੋ ਮੰਡੀ ਦਾ ਰੇਟ ਜਿਹੜਾ ਅਮਰੂਦਾਂ ਦਾ, ਉਹ ਵਿਕੀ ਜਾਂਦਾ, ਹਨਾ। ਤਾਂ ਬਾਈ ਜੀ ਸਭ ਤੋਂ ਵਧੀਆ ਗੱਲ ਤਾਂ ਇਹ ਹੈ ਵੀ ਨਾਲੇ ਇਹਨਾਂ ਨੇ ਬੱਕਰੀਆਂ ਰੱਖੀਆਂ ਹੋਈਆਂ ਨੇ ਵਿੱਚ ਹੀ ਆਪਣੇ ਬਾਗ ਦੇ ਵਿੱਚ। ਤੇ ਇਸ ਸਭ ਤੋਂ ਵਧੀਆ ਗੱਲ ਇਹ ਹੈ ਕਿ ਇਸ ਜਿਹੜਾ ਇਹ ਸਿਆਲ ਦੇ ਵਿੱਚ ਜਿਹੜਾ ਅਮਰੂਦ ਹੁੰਦਾ, ਨਾ ਤਾਂ ਇਹਨੂੰ ਕੋਈ ਕੀੜਾ, ਨਾ ਕੋਈ ਮਕੌੜਾ, ਨਾ ਹੀ ਇਹਦੀ ਜ਼ਿਆਦਾ ਇੰਨੀ ਮਿਹਨਤ ਹੁੰਦੀ ਵੀ ਬੂਟਿਆਂ ਨੂੰ ਪਾਣੀ ਲਾਈਏ, ਖਾਦ ਪਾਈਏ, ਹਨਾ। ਸਿਆਲ ਦੇ ਵਿੱਚ ਤਾਂ ਤੁਹਾਨੂੰ ਪਤਾ ਕਿ ਵੈਸੇ ਵੀ ਮਤਲਬ ਬੂਟਿਆਂ ਨੂੰ ਪਾਣੀ ਦੀ ਜ਼ਰੂਰਤ ਨਹੀਂ ਹੁੰਦੀ, ਬਹੁਤ ਘੱਟ ਮੰਗਦੇ ਨੇ ਪਾਣੀ, ਸਿਰਫ ਤੜਾਈ ਤੜਾਈ ਮਿਹਨਤ ਹੈ ਇਹਨਾਂ ਦੀ, ਹਨਾ। ਤਾਂ ਬਾਈ ਬਹੁਤ ਪੈਸਾ ਵਧੀਆ ਹਾਈ ਲੈਵਲ ਤੇ ਵਧੀਆ ਪੈਸਾ ਕਮਾ ਰਹੇ ਨੇ। ਤਾਂ ਦੋਸਤੋ, ਇਦਾਂ ਦੀ ਵੀਡੀਓ ਖੇਤੀਬਾੜੀ ਆਪਣੇ ਚੈਨਲ ਤੇ ਆਪਾਂ ਪਾਉਂਦੇ ਰਹਿੰਦੇ ਹਾਂ, ਫਰੂਟਾਂ ਰਿਲੇਟਡ, ਸਬਜ਼ੀ ਰਿਲੇਟਡ। ਜੇ ਤੁਹਾਨੂੰ ਵੀਡੀਓ ਚੰਗੀ ਲੱਗੀ, ਦੱਬ ਕੇ ਸ਼ੇਅਰ ਕਰ ਦਿਆ ਕਰੋ ਜੀ, ਲਾਈਕ ਕਰ ਦਿਆ ਕਰੋ। ਚੈਨਲ ਤੇ ਨਵੇਂ ਆਏ ਹੋ, ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਆ ਕਰੋ। ਧੰਨਵਾਦ ਜੀ, ਮਿਲਦੇ ਹਾਂ ਆਪਾਂ ਨੈਕਸਟ ਵੀਡੀਓ ਦੇ ਵਿੱਚ।